ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਸੰਗਤ ਜੀ, ਦਾਸ ਸਾਈਕਲ ਚਲਾਉਂਦਾ ਹੋਇਆ ਬਿਦਰ ਹਜੂਰ ਸਾਹਿਬ ਪਹੁੰਚ ਚੁੱਕਿਆ ਤੇ ਇਸ ਵੇਲੇ ਮੈਂ ਦਰਸ਼ਨ ਕਰ ਰਿਹਾ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ, ਜਿਸ ਜਗ੍ਹਾ ਤੋਂ ਦਸ਼ਮੇਸ਼ ਪਿਤਾ ਜੀ ਨੇ ਖਜ਼ਾਨਾ ਪੁੱਟ ਕੇ ਆਪਣੀਆਂ ਉਹ ਫੌਜਾਂ ਜੋ ਗੁਰੂ ਸਾਹਿਬ ਨਾਲ ਪੰਜਾਬ ਤੋਂ ਇੱਥੇ ਪਹੁੰਚੀਆਂ ਸੀ, ਉਹਨਾਂ ਨੂੰ ਢਾਲਾਂ ਭਰ ਭਰ ਕੇ ਵੰਡਿਆ ਸੀ ਜੀ, ਸੋਨੇ ਦੀਆਂ ਮੋਹਰਾਂ ਤੇ ਅਸ਼ਰਫੀਆਂ। ਤੇ ਗੁਰੂ ਸਾਹਿਬ ਨੇ ਇੱਕ ਵਰ ਵੀ ਦਿੱਤਾ ਸੀ ਕਿ ਜਦੋਂ ਖਾਲਸਾ 96 ਕਰੋੜ ਗਿਣਤੀ ਵਿੱਚ ਹੋ ਗਿਆ, ਤਾਂ ਉਸ ਸਮੇਂ ਇਸ ਜਗ੍ਹਾ ਤੋਂ ਗੁਰੂ ਕੇ ਲੰਗਰਾਂ ਲਈ ਅਣਤੁੱਟ ਖਜ਼ਾਨਾ ਫੇਰ ਮਿਲੂਗਾ ਜੀ। ਸੋ ਕਰੋ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ। ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਦਾ ਮਤਲਬ ਹੈ ਜੀ ਉੱਚੀ ਥਾਂ, ਉੱਚੀ ਥਾਂ ਦੇ ਉੱਤੇ ਖਜ਼ਾਨਾ। ਸੋ ਗੁਰੂ ਪਿਆਰਿਓ, ਸਾਈਕਲ ਯਾਤਰਾ ਦੌਰਾਨ ਗੁਰੂ ਘਰ ਦੀਆਂ ਖੁਸ਼ੀਆਂ ਮਾਣ ਰਿਹਾ। ਦਾਸ ਤੇ ਬਹੁਤ ਅਪਾਰ ਕਿਰਪਾ ਸਤਿਗੁਰ ਦੀ, ਬਹੁਤ ਮਨ ਖੁਸ਼ ਆ, ਚੜ੍ਹਦੀ ਕਲਾ ਚ ਆ। ਸੋ ਚਲੋ ਆਓ ਅੱਗੇ ਹੋਰ ਗੁਰੂ ਘਰਾਂ ਦੇ ਦਰਸ਼ਨ ਕਰਨ ਚੱਲਦੇ ਹਾਂ। ਕਦੇ ਸਮਾਂ ਕੱਢਿਓ ਗੁਰੂ ਕੀ ਸੰਗਤੋ, ਇਹ ਸਾਡਾ ਬਹੁਤ ਗੌਰਵਸ਼ਾਲੀ ਵਿਰਸਾ ਜੋ ਹਜੂਰ ਸਾਹਿਬ ਵਿਖੇ ਆ, ਤਾਂ ਜ਼ਰੂਰ ਦਰਸ਼ਨ ਕਰਨ ਦੀ ਕੋਸ਼ਿਸ਼ ਕਰਿਓ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਨਹੀਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।